ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਦਾ ਵਲੌਗ ਸ਼ੁਰੂ ਹੋਣ ਲੱਗਾ ਜੀ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰਾਮਟੈਕਸ ਦੇ ਆਪਾਂ ਨਵੇਂ ਪ੍ਰਿੰਟ ਲੈ ਕੇ ਆਏ ਆ, ਚੈੱਕ ਕਰੋ ਸਾਰੇ ਜਾਣੇ।
ਇਹ ਹੈ ਜੀ ਪਹਿਲੀ ਪਹਿਲਾ ਪ੍ਰਿੰਟ।
ਬਹੁਤ ਹੀ ਸੋਹਣਾ ਪ੍ਰਿੰਟ, ਇਹਦੇ ਨਾਲ ਆਫ ਵਾਈਟ ਬਾਟਮ ਆਊਗੀ। ਬਾਟਮ ਤੇ ਜਿੰਨੇ ਵੀ ਵਰਕ ਕਰਾਉਣਾ ਵਰਕ ਵੀ ਹੋ ਜਾਊਗਾ। ਜੇ ਇਦਾਂ ਵੀ ਸਟਿਚ ਕਰਨਾ, ਇਦਾਂ ਵੀ ਕਰ ਸਕਦੇ ਆ। ਪੱਖਾ ਬੰਦ ਕਰ ਲਓ।
ਕੋਈ ਨਹੀਂ, ਪੱਖਾ ਕਰ ਲੈਂਦੇ ਆ ਬੰਦ। ਚਲੋ,
ਦੂਸਰਾ ਕਲਰ ਦੇਖੋ ਇਹਦੇ 'ਚ। ਇਹਦੀਆਂ ਸ਼ੇਡਸ ਤੇ ਪ੍ਰਿੰਟ ਬਹੁਤ ਹੀ ਪਿਆਰੇ ਆ। ਇਹਦੇ 'ਚ ਸੇਮ 'ਚ ਦੋ ਪੀਸ ਆ। ਬਾਕੀ ਇਹਦਾ ਸਟਾਕ ਜਿਹੜਾ ਵਾ ਉਹ ਚੈੱਕ ਕਰ ਲਿਓ ਧਿਆਨ ਨਾਲ ਸਾਰੇ ਜਾਣੇ। ਕਈਆਂ 'ਚ ਇੱਕ ਇੱਕ ਸੂਟ ਹੀ ਆਇਆ ਵਾ। ਨੈਕਸਟ ਟਾਈਮ ਜਿਹੜਾ ਉਹ ਚੇਂਜ ਆਉਣਗੇ, ਪ੍ਰਿੰਟ ਸੇਮ ਨਹੀਂ ਆਉਣਗੇ। ਤੀਸਰਾ ਵੇਖੋ ਪ੍ਰਿੰਟ, ਸਿੰਪਲ ਸੋਬਰ ਜਿਹੇ ਕਲਰ ਆ ਗਰਮੀ ਵਾਲੇ ਸਾਰੇ। ਬਾਟਮ ਦੀ ਇਹਨਾਂ ਨਾਲ ਸਾਰਿਆਂ ਨਾਲ ਮੈਚਿੰਗ ਆ। ਲਓ ਜੀ,
ਬਹੁਤ ਹੀ ਪਿਆਰੀ ਸ਼ੇਡ।
ਸ਼ੇਡਸ ਸਾਰੀਆਂ ਹੀ ਇੰਗਲਿਸ਼ ਦੀਆਂ ਸ਼ੇਡਸ ਆ। ਮੈਚਿੰਗ ਪਲੇਨ ਦੀ ਹੈ। ਜਿਨ੍ਹਾਂ ਨੇ ਬਾਟਮ ਤੇ ਵਰਕ ਕਰਾਉਣਾ, ਆਪਾਂ ਬਾਟਮ ਤੇ ਵਰਕ ਵੀ ਕਰਾ ਸਕਦੇ ਹਾਂ ਸਾਰਿਆਂ ਦੇ। ਜੇ ਪਲੇਨ ਡਿਜ਼ਾਈਨਿੰਗ ਦੇ ਕੇ ਸਟਿਚ ਕਰਨਾ, ਇਦਾਂ ਵੀ ਹੋ ਜਾਊਗਾ।
ਬਾਕੀ ਤੁਸੀਂ ਕਲਰ ਚਾਰਟ ਦੇਖ ਸਕਦੇ ਹੋ ਜੇ, ਸਾਰੇ ਡਿਫਰੈਂਟ ਆ।
ਪ੍ਰਿੰਟ ਐਂਡ ਫੈਬਰਿਕ ਤੇ ਸਾਰਿਆਂ ਜਿਨ੍ਹਾਂ ਨੇ ਰਾਮਟੈਕਸ ਦਾ ਫੈਬਰਿਕ ਦੇਖਿਆ, ਉਹਨਾਂ ਨੂੰ ਤੇ ਪਤਾ ਵਾ ਇਹਦੀ ਕੁਆਲਿਟੀ ਬੈਸਟ ਹੁੰਦੀ ਸਭ ਤੋਂ। ਨਿਊ ਇਹਦੇ ਨਾਲ ਬਾਟਮ ਲਾਈਨਸ ਵਾਲੀ ਹੈ ਪ੍ਰਿੰਟ।
ਹੁਣ ਇਹ ਤਾਂ ਹੋ ਗਏ, ਹੋਰ ਵੀ ਵਿਖਾਓ ਅਜੇ।
ਇਹਦੀ ਕਰ ਫੋਟੋ ਕਰ ਲਓ ਸਾਰੇ ਦੀ।
ਕੋਈ ਨਹੀਂ, ਕਰ ਲੈਂਦੇ ਆ।
ਹਾਂ, ਲਓ ਜੀ, ਇਹਨਾਂ ਦੇ ਆਪਾਂ ਬਾਟਮ ਤੇ ਵਰਕ ਕਰਾ ਕੇ ਵੀ ਭੇਜੇ ਆ। ਬਹੁਤ ਹੀ ਸੋਹਣੇ ਡਿਜ਼ਾਈਨ ਰੈਡੀ ਹੋਏ ਆ। ਇਹ ਵੀ ਫੈਬਰਿਕ ਸਭ ਤੋਂ ਵਧੀਆ ਵਾਲਾ ਵਾ। ਇਹਦੇ ਚ ਕਲਰ ਦੋ, ਇਹਦੇ ਨਾਲ ਬਾਟਮ ਚੈੱਕ ਕਰੋ। ਬਾਕੀ ਜਿੰਨੇ ਵੀ ਫੋਟੋ ਸਪੈਸ਼ਲ ਇੱਕ ਇੱਕ ਦੀ ਫੋਟੋ ਵੀ ਮੰਗਵਾਉਣੀ, WhatsApp ਕਰ ਦਿਓ ਸਕਰੀਨਸ਼ਾਟ, ਫਿਰ ਉਹਨਾਂ ਨੂੰ ਫੋਟੋ ਸੈਂਡ ਕਰ ਦਾਂਗੇ। ਇੱਥੋਂ ਮਾਰਕ ਲਾ ਕੇ ਤੇ ਸਕਰੀਨਸ਼ਾਟ ਭੇਜ ਦਿਓ। ਦੇਖੋ ਪ੍ਰਿੰਟ
ਇਹ ਛੇਤੀ ਛੇਤੀ ਤੁਸੀਂ ਆਰਡਰ ਕਰ ਲਿਓ, ਬਾਅਦ ਵਿੱਚ ਇਹ ਨਾ ਕਿਹੋ ਵੀ ਸਾਨੂੰ ਮਿਲਿਆ ਨਹੀਂ ਆ ਸੂਟ। ਸੋ ਗੁਣ ਗਿਣਵੇਂ ਮਿਣਵੇਂ ਹੀ ਪੀਸ ਆ,
ਚੈੱਕ ਕਰੋ, ਇਹ ਚ ਦੋ ਨਹੀਂ ਆ।
ਸਿਰਫ ਸਿੰਗਲ ਸਿੰਗਲ ਪੀਸ ਹੀ ਆ।
ਆ ਵੇਖੋ, ਇਹਨਾਂ ਤੇ ਜਦੋਂ ਬਾਟਮ ਤੇ ਵੀ ਆਪਾਂ ਵਰਕ ਕਰਾਉਂਦੇ ਆ, ਬਹੁਤ ਹੀ ਸੋਹਣੇ ਡਿਜ਼ਾਈਨਰ ਪੀਸ ਬਣ ਜਾਂਦੇ ਆ। ਪੱਕਾ ਛੱਡ ਦਿਓ, ਸਾਰੇ ਮੈਚਿੰਗ ਆ। ਆਲ ਓਵਰ ਇੱਕ ਦੋ ਹੋਣਗੇ ਵਿੱਚ ਸੂਟ।
ਕਮਲ ਦਾ ਫੁੱਲ।
ਚਲੋ ਚਲੋ ਅੱਗੇ ਨੂੰ।
ਪਿੱਛੇ ਰੱਖੀ। ਸਾਰੇ ਜਣੇ ਵਲੌਗ ਚੈੱਕ ਕਰਕੇ ਸਕਰੀਨਸ਼ਾਟ ਭੇਜ ਕੇ WhatsApp ਕਰ ਦਿਓ।
ਇਹ ਪੁੱਠਾ ਤੈਅ ਆ।
ਬਲੈਕ ਬਲੈਕ ਤੇ ਫੁੱਲਾਂ ਦਾ ਹੁਣ ਚੱਲ ਸਾਰਿਆਂ ਦੇ ਪ੍ਰਿੰਟ ਵੀ ਲੈ ਲਿਆ ਕਰੋ।
ਲੈ ਲਈ, ਲੈ ਲਈ।
ਪਹਿਲਾਂ ਵੇਖੋ ਕਿੰਨਾ ਸੋਹਣਾ ਡਿਫਰੈਂਟ ਕਲਰ ਆ ਸਾਰਿਆਂ ਦੇ, ਪ੍ਰਿੰਟ ਵੀ ਸਾਰਿਆਂ ਦੇ ਡਿਫਰੈਂਟ ਆ ਤੇ ਫੈਬਰਿਕ ਬਹੁਤ ਹੀ ਵਧੀਆ, ਸੁਪਰ ਕੁਆਲਿਟੀ ਵਾਲਾ ਫੈਬਰਿਕ ਆ। ਇੱਕ ਸੂਟ ਆਲ ਓਵਰ ਹੈ।
ਚਲੋ ਜੀ, ਇਹ ਸੀ ਸਾਡਾ ਬਲੌਗ, ਬਾਕੀ ਜਰੂਰ ਦੱਸਿਆ ਕਰੋ।
ਵੇਖਿਆ ਜ਼ਰੂਰ ਕਰੋ, ਨਹੀਂ ਵੀ ਜਿਹਨੇ ਸੂਟ ਲੈਣੇ, ਵਲੌਗ ਜ਼ਰੂਰ ਦੇਖਿਆ ਕਰੋ।
ਹੂੰ ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਓਕੇ।
ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, thank you.